ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi। ਇਸ ਚੈਨਲ ਤੇ ਆਪਾਂ ਸਿੱਖਾਂਗੇ ਪੰਜਾਬੀ ਤੋਂ ਇਟਾਲੀਅਨ, ਉਹ ਵੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏ। ਆਪਾਂ ਤੁਹਾਨੂੰ ਕਿਤਾਬੀ ਕੀੜੇ ਨਹੀਂ ਬਣਾਉਣਾ। ਅੱਜ ਮੈਂ ਤੁਹਾਨੂੰ ਉਹੀ ਵਰਬ ਸਿਖਾਉਂਗੀ। ਵਰਬ ਹੁੰਦੀ ਕਿਰਿਆ, ਇਟਾਲੀਅਨ ਦੇ ਵਿੱਚ ਕਿਰਿਆ ਵਰਬ ਨੂੰ ਕਹਿ ਦਿੰਦੇ ਵੈਰਬੀ। ਉਹੀ ਸਿਖਾਉਂਗੀ ਜਿਹੜੀ ਆਪਾਂ ਰੋਜ਼ਾਨਾ ਆਪਾਂ ਬੋਲਦੇ ਆ, ਆਪਾਂ ਗੱਲ ਕਰਨ ਦੇ ਵਿੱਚ ਜਿਹੜੀਆਂ ਵਰਬਾਂ ਆਉਂਦੀਆਂ, ਮੈਂ ਤੁਹਾਨੂੰ ਉਹੀ ਸਿਖਾਉਂਗੀ, ਕੋਈ ਐਕਸਟਰਾ ਵਰਬ ਨਹੀਂ ਹੈਗੀ। ਸੋ ਇਹਦਾ ਅੱਜ ਦੀ ਵੀਡੀਓ ਦਾ ਦੂਜਾ ਪਾਰਟ ਆ। ਸੋ ਜਿਨ੍ਹਾਂ ਨੇ ਪਹਿਲਾ ਪਾਰਟ ਨਹੀਂ ਦੇਖਿਆ, ਕੱਲ ਦੀ ਵੀਡੀਓ ਜਾ ਕੇ ਦੇਖੋ। ਪਹਿਲਾ ਪਾਰਟ ਉਹ ਆ ਤੇ ਅੱਜ ਹੈਗਾ ਦੂਜਾ ਪਾਰਟ। ਅੱਜ ਆਪਣੀਆਂ ਵਰਬਾਂ ਖਤਮ ਆ। ਸੋ ਜਿਨ੍ਹਾਂ ਨੇ ਵੀ ਹਾਲ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਤੁਸੀਂ ਆਪਣਾ ਕੋਈ ਵੀ ਟੌਪਿਕ ਲਿਖ ਸਕਦੇ ਆ। ਸੋ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸੋ ਜਿਨ੍ਹਾਂ ਨੇ ਵੀ ਕਮੈਂਟ ਕੀਤੇ ਤੁਸੀਂ ਇਸ ਟੌਪਿਕ ਤੇ ਬਣਾਓ, ਜ਼ਰੂਰ ਮੈਂ ਉਸ ਟੌਪਿਕ ਤੇ ਵੀਡੀਓ ਬਣਾਉਂਗੀ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਸਾਡੀ ਅੱਜ ਦੀ ਵਰਬ ਹੈਗੀ ਆ ਜਨਮ ਲੈਣਾ, ਇੰਗਲਿਸ਼ ਹੈਗੀ ਆ ਜਿੱਦਾਂ ਆਪਾਂ ਕਹਿੰਦੇ ਆ ਬਰਥ। ਇਹਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ? Nascere, nascere, birth. ਪਿਆਰ ਕਰਨਾ, ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਿੰਦੇ? Amare। Amore ਹੁੰਦਾ ਲਵ, ਪਿਆਰਾ, ਠੀਕ ਆ। Amare ਹੁੰਦਾ ਆ ਪਿਆਰ ਕਰਨਾ। ਕਿਸੇ ਨਾਲ ਨਫ਼ਰਤ ਕਰਨੀ, ਪਿਆਰ ਆ ਜਿੱਥੇ ਉੱਥੇ ਨਫ਼ਰਤ ਵੀ ਜ਼ਰੂਰ ਹੁੰਦੀ ਆ। ਨਫ਼ਰਤ ਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਾਂਗੇ? ਨਫ਼ਰਤ ਦੀ ਕਿਹੜੀ ਵਰਬ ਦੀ ਫਾਰਮ ਹੋਊਗੀ? ਵਰਬ ਦੀ ਫਾਰਮ ਹੋ ਗਈ ਆ odiare। ਮਰਨਾ, it means death. Death ਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? ਵਰਬ ਦੀ ਫਾਰਮ ਆ ਇਹ ਇਟਾਲੀਅਨ ਦੀ ਹੈ, ਠੀਕ ਹੈ। ਇਹ ਇਟਾਲੀਅਨ ਦੇ ਵਿੱਚ ਆਪਾਂ ਕਹਾਂਗੇ morire, morire, morire ਹੁੰਦਾ ਹੈ ਮਰਨਾ। ਅਗਲੀ ਸਾਡੀ ਹੈਗੀ ਆ ਰਹਿਣਾ, ਮਤਲਬ ਸਟੇ ਕਰਨੀ ਕਿਸੇ ਜਗ੍ਹਾ ਤੇ। ਇੰਗਲਿਸ਼ ਵਰਬ ਹੈਗੀ ਨਾ ਸਟੇ, ਸਟੇਡ, ਸਟੇਡ, ਹੈ ਨਾ? ਸਟੇ, ਸਟੇ ਹੁੰਦਾ ਹੈ ਰਹਿਣਾ। ਇਟਾਲੀਅਨ ਦੇ ਵਿੱਚ ਵੀ ਸੇਮ ਵਰਬ ਦੀ ਫਾਰਮ ਆ। ਮੈਂ ਤੁਹਾਨੂੰ ਕੱਲ ਦੀ ਵੀਡੀਓ ਦੇ ਵਿੱਚ ਵੀ ਐਕਸਪਲੇਨ ਕੀਤਾ ਸੀ, ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਵੀ ਐਕਸਪਲੇਨ ਕਰ ਦਿੰਦੀ ਆ। ਜਿੱਦਾਂ ਕਿ ਆਪਾਂ ਇੰਗਲਿਸ਼ ਵਰਬ ਪੜ੍ਹਦੇ ਹੁੰਦੇ ਸੀ, ਬਾਏ, ਬੋਟ, ਬੋਟ, ਠੀਕ ਆ, dig, dug, dug, do, did, done, see, saw, seen, ask, asked, asked. So same ਉਸੇ ਤਰੀਕੇ ਦੇ ਨਾਲ ਜਿਹੜੀਆਂ ਇਹ ਇਟਾਲੀਅਨ ਦੀਆਂ ਵਰਬਾਂ ਆ, ਜਿੱਦਾਂ ਕਿ ਫੋਰ ਐਗਜ਼ਾਮਪਲ, ਠੀਕ ਆ, ਆਹ vivere, ਆਪਾਂ ਹੁਣ vivere ਪੜ੍ਹ ਰਹੇ ਹਾਂ, ਰਹਿਣਾ ਨੂੰ ਕਹਿੰਦੇ vivere। Vivere main verb ਦੀ ਫਾਰਮ ਹੋ ਗਈ, ਪਰ ਜਦੋਂ ਉਹਨੇ ਅੱਗੇ ਪਰਸਨਸ ਦੇ ਨਾਲ ਲੱਗਣਾ, io ਦੇ ਨਾਲ ਲੱਗਣਾ, ਮੈਂ ਦੇ ਨਾਲ ਲੱਗਣਾ, ਤੂੰ ਦੇ ਨਾਲ ਲੱਗਣਾ, ਉਹ, ਇਹ, ਉਹਨਾਂ, ਅਸੀਂ ਜਾਂ ਫਿਰ ਉਹਨਾਂ ਸਾਰਿਆਂ ਦੇ ਨਾਲ ਲੱਗਣਾ, ਤੇ ਜਿਹੜੇ vivere ਆ, ਅੱਜ ਸਾਰੀਆਂ ਵਰਬਾਂ ਇਹ ਅੱਗੇ ਚੇਂਜ ਹੋ ਜਾਂਦੀਆਂ ਆ, ਠੀਕ ਆ। Io ਦੇ ਨਾਲ ਹੋਰ ਲੱਗੂਗੀ, ਤੂੰ ਦੇ ਨਾਲ ਹੋਰ ਲੱਗੂਗੀ, ਮਤਲਬ ਹੋਰ ਨਹੀਂ, ਇਹੀ ਵਰਬਾਂ ਨੂੰ ਆਪਾਂ ਕਨਵਰਟ ਕਰਨਾ ਆ, ਠੀਕ ਆ। ਸੋ ਉਹਦੀਆਂ ਵੀ ਮੈਂ ਵੀਡੀਓਜ਼ ਬਣਾਈਆਂ, ਸੋ ਪਲੀਜ਼ ਉਹ ਵੀ ਜਾ ਕੇ ਜ਼ਰੂਰ ਦੇਖੋ, ਠੀਕ ਆ। ਰਹਿਣਾ vivere। ਬੁਲਾਉਣਾ ਕਿਸੇ ਨੂੰ, ਠੀਕ ਆ, ਬੁਲਾਉਣੇ ਨੂੰ ਕਹਿੰਦੇ chiamare, ਠੀਕ ਆ। ਜਵਾਬ ਦੇਣਾ, ਕਿਸੇ ਨੂੰ ਰਿਸਪੌਂਸ ਕਰਨਾ, ਠੀਕ ਆ, ਉਹ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Rispondere। Rispondere ਵੱਡਾ ਆ, ਇਹਨੂੰ ਸ਼ਾਰਟ ਕਰ ਲਓ ਪਹਿਲਾਂ ਰਿਸ Rispondere, rispondere ਜਵਾਬ ਦੇਣਾ। ਕੋਈ ਕਾਲ ਆ ਗਈ ਤੁਹਾਨੂੰ, ਤੁਸੀਂ ਉੱਤੇ ਉਹਨੂੰ ਰਿਸਪੌਂਸ ਕਰਦੇ ਆ। ਕਾਲ ਨੂੰ ਕਹਿੰਦੇ ਹੈਗੇ ਆ chiamare ਤੇ ਜਵਾਬ ਦੇਣ ਨੂੰ ਕਹਿੰਦੇ ਹੈਗੇ ਆ, ਰਿਸਪੌਂਸ ਕਰਨ ਨੂੰ ਕਹਿੰਦੇ ਹੈਗੇ rispondere। ਅੱਗੇ ਹੈਗਾ ਪੁੱਛਣਾ। ਤੁਸੀਂ ਕਿਸੇ ਨੂੰ ਕੋਈ ਸਵਾਲ ਪੁੱਛਦੇ ਆ, ਮਾਲਕ ਨਾਲ ਗੱਲ ਕਰਦੇ ਆ, ਮਾਲਕ ਤੁਹਾਨੂੰ ਕੋਈ ਚੀਜ਼ ਸਮਝ ਨਹੀਂ ਆਈ ਜਾਂ ਤੁਸੀਂ ਡਾਕੂਮੈਂਟਾਂ ਦੇ ਰਿਲੇਟਡ ਮਾਲਕ ਦੇ ਨਾਲ ਗੱਲਬਾਤ ਕਰਨੀ ਆ, ਕੋਈ ਸਵਾਲ ਪੁੱਛਣਾ ਮਾਲਕ ਨੂੰ। ਜਿਹੜਾ ਸਵਾਲ ਪੁੱਛਣਾ, ਉਹਦਾ ਸਪੈਸੀਫਿਕ ਇੱਕ ਕਿਰਿਆ ਹੁੰਦੀ ਆ, ਇੱਕ ਵਰਬ ਹੁੰਦੀ ਆ। ਸਪੈਸੀਫਿਕ ਵਰਬ ਕਿਹੜੀ ਆ? Doman domandare। Domandare ਇਹਦੀ ਮੇਨ ਫਾਰਮ, ਵਰਬ ਦੀ ਫਾਰਮ ਹੈ, ਠੀਕ ਆ। Domanda ਕਰਨਾ ਆਪਾਂ ਇੰਗਲਿਸ਼ ਕਹਿੰਦੇ ਨੇ, ਪੰਜਾਬ ਸੌਰੀ ਇਟਾਲੀਅਨ ਦੇ ਵਿੱਚ ਆਪਾਂ ਕਹਿੰਦੇ ਨੇ domanda ਕਰਨਾ, ਠੀਕ ਆ। ਅੱਗੇ ਹੈਗਾ ਲੱਭਣਾ, ਕਿਸੇ ਚੀਜ਼ ਨੂੰ ਲੱਭਣਾ, ਸਰਚ ਕਰਨੀ, ਠੀਕ ਆ। ਮੈਨੂੰ ਕੋਈ ਚੀਜ਼ ਲੱਭ ਨਹੀਂ ਰਹੀ, ਮੈਂ ਲੱਭ ਰਿਹਾ ਹਾਂ, ਮੈਂ ਫਾਈਂਡ ਕਰ ਰਿਹਾ, ਹਨਾ। ਤੇ ਇਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਿਣਾ? Trovare। Trovare ਹੁੰਦਾ ਹੈ ਲੱਭਣਾ, ਕਿਸੇ ਵੀ ਚੀਜ਼ ਨੂੰ ਲੱਭਣਾ, ਗੁਆਚੀ ਚੀਜ਼ ਨੂੰ ਲੱਭਣਾ, ਜਾਂ ਕੰਮ ਤੇ ਤੁਹਾਨੂੰ ਕੋਈ ਚੀਜ਼ ਨਹੀਂ ਲੱਭ ਰਹੀ, trovare ਕਰਨੀ, trovo ਕਰਨੀ, ਠੀਕ ਆ। Trovare ਹੁੰਦੀ ਹੈ ਲੱਭਣਾ, ਮੇਨ ਵਰਬ ਦੀ ਫਾਰਮ ਆ। ਹੁਣ ਜੇ ਇਹੀ ਇਹੀ ਵਰਬ ਦੀ ਫਾਰਮ ਨੂੰ, ਹਨਾ, ਜਿੱਦਾਂ ਤੁਹਾਨੂੰ ਪਹਿਲਾਂ ਐਕਸਪਲੇਨ ਕੀਤਾ, io, tu, lui, lei, noi, voi, loro ਨਾਲ, ਠੀਕ ਆ, ਇਹਨਾਂ ਦੇ ਨਾਲ ਅਲੱਗ ਵਰਬ ਦੀ ਫਾਰਮ ਲੱਗਣੀ ਆ। ਫੋਰ ਐਗਜ਼ਾਮਪਲ, ਜੇ ਮੈਂ ਆਪਣੀ ਗੱਲ ਕਰਾਂ, io tro io trovare ਨਹੀਂ ਲਿਖਣਾ ਇੱਥੇ, ਬੋਲਣਾ io trovo, tu trovi। Same ਇਸੇ ਤਰੀਕੇ ਦੇ ਨਾਲ lui, lei, noi, voi, loro, ਸਾਰਿਆਂ ਦੇ ਨਾਲ ਇਹ ਵਰਬ ਦੀਆਂ ਫਾਰਮਾਂ ਚੇਂਜ ਹੋ ਜਾਣੀਆਂ ਆ। ਅੱਗੇ ਹੈਗਾ ਗਵਾਣਾ ਜਾਂ ਫਿਰ ਹਰਾਣਾ, ਹਾਰਨਾ ਸੌਰੀ, ਗਵਾ, ਕੋਈ ਚੀਜ਼ ਗਵਾ ਲੈਣੀ, ਕੋਈ ਜੂਏ 'ਚ ਕੋਈ ਚੀਜ਼ ਗਵਾ ਲੈਣੀ, ਜਾਂ ਫਿਰ ਕੋਈ ਗੋਲਡ ਬਾਹਰ ਡਿੱਗ ਜਾਣਾ ਜਾਂ ਪੈਸੇ ਡਿੱਗ ਜਾਣੇ ਸੜਕ ਤੇ ਵੀ, ਗਵਾਚ ਜਾਣੀ ਕੋਈ ਚੀਜ਼, ਜਾਂ ਫਿਰ ਕੋਈ ਚੀਜ਼ ਆਪਣੇ ਆਪ ਹਾਰਨੀ, ਠੀਕ ਆ, ਗਲਤ ਕੰਮਾਂ ਦੇ ਵਿੱਚ ਹਾਰਨੀ। ਔਰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Perdere। Perdere, perdere ਹੁੰਦਾ ਹਾਰਨਾ। ਹੁਣ ਅੱਗੇ ਹੈਗੀ ਆ ਲੈਣਾ, ਕੋਈ ਚੀਜ਼ ਲੈਣੀ, ਬ੍ਰਿੰਗ ਕਰਨੀ। ਇੰਗਲਿਸ਼ ਵਰਬ ਦੀ ਫਾਰਮ ਹੁੰਦੀ ਸੀ ਨਾ, ਸੌਰੀ, ਬ੍ਰਿੰਗ ਲਿਆਉਣਾ ਹੁੰਦਾ ਸੀ, ਬ੍ਰਿੰਗ ਲਿਆਉਣਾ, ਆਪਾਂ ਉਹ ਵੀ ਅੱਗੇ ਪੜਾਂਗੇ। ਇਹ ਹੈਗੀ ਆ ਲੈਣਾ, ਟੇਕ। ਟੇਕ ਵਰਬ ਦੀ ਫਾਰਮ ਹੁੰਦੀ ਸੀ, ਟੇਕ ਹੁੰਦਾ ਲੈਣਾ, ਟੇਕ, ਟੁਕ, ਟੇਕਨ। ਸੇਮ ਉਸੇ ਤਰੀਕੇ ਦੇ ਨਾਲ ਇਟਾਲੀਅਨ ਦੇ ਵਿੱਚ ਵਰਬ ਦੀ ਫਾਰਮ ਹੈਗੀ ਆ ਲੈਣਾ, ਟੇਕ। ਇਟਾਲੀਅਨ ਦੇ ਵਿੱਚ ਕਹਿੰਦੇ ਹੈਗੇ ਆ prendere, prendere। ਹੁਣ ਜੇ ਇਹਨੂੰ io ਨਾਲ ਬਣਾਵਾਂਗੇ, ਮੈਂ ਕਹੂੰਗੀ io prendo, tu prendi, ਠੀਕ ਆ। ਅੱਗੇ ਹੈਗਾ ਦੇਣਾ, ਕਿਸੇ ਨੂੰ ਕੋਈ ਚੀਜ਼ ਦੇਣੀ, ਠੀਕ ਆ। ਉਹਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Dare। ਦੇਣਾ, dare। ਦੇਣਾ ਇੰਗਲਿਸ਼ ਚ ਵਰਬ ਦੀ ਫਾਰਮ ਹੈਗੀ ਸੀ ਗਿਵ, ਗਿਵ, ਗੇਵ, ਗਿਵਨ, ਹਨਾ। ਇਟਾਲੀਅਨ ਦੇ ਵਿੱਚ ਹੈਗੀ ਆ dare। ਮੈਂ ਤੁਹਾਨੂੰ ਤਾਂ ਇੰਗਲਿਸ਼ ਦੀ ਨਾਲ ਨਾਲ ਰਿਪੀਟ ਕਰਦੀ ਆ ਤਾਂ ਕਿ ਤੁਹਾਨੂੰ ਚੇਤਾ ਰਵੇ, ਤੁਹਾਡਾ ਥੋੜਾ ਜਿਹਾ ਤੁਹਾਨੂੰ ਥੋੜਾ ਈਜ਼ੀ ਹੋ ਜਾਵੇ ਸਮਝਣ ਦੇ ਵਿੱਚ ਵੀ ਕਿਹੜੀ ਵਰਬ ਦੀ ਫਾਰਮ ਹੈ, ਕਿਉਂਕਿ ਇੰਗਲਿਸ਼ ਵਰਬ ਦੀ ਫਾਰਮ ਨੂੰ ਤਾਂ ਰੱਟੇ ਲਾਏ ਹੁੰਦੇ ਸੀਗੇ।
ਦੇਣਾ dare। ਅੱਗੇ ਹੈਗਾ ਲਿਆਉਣਾ। ਮੈਂ ਪਹਿਲਾਂ ਤੁਹਾਨੂੰ ਇਹ ਕਿਹਾ ਹੈਗਾ, ਲਿਆਉਣਾ ਹੈਗੀ ਆ, ਇੰਗਲਿਸ਼ ਵਰਬ ਦੀ ਫਾਰਮ ਆ ਬ੍ਰਿੰਗ। ਬ੍ਰਿੰਗ, ਬ੍ਰੌਟ, ਬ੍ਰੌਟ, ਹਨਾ? ਬ੍ਰਿੰਗ ਲਿਆਉਣਾ ਇੰਗਲਿਸ਼ ਹੈਗੀ, ਇਟਾਲੀਅਨ ਦੇ ਵਿੱਚ ਆਪਾਂ ਇਹਨੂੰ ਕਵਾਂਗੇ portare। Portare, io porto, tu porti, portare। ਰੱਖਣਾ, ਕਿਸੇ ਚੀਜ਼ ਨੂੰ ਕਿਸੇ ਜਗ੍ਹਾ ਤੇ ਰੱਖਣਾ, ਜਾਂ ਆਪਾਂ ਕਹਿਣਾ ਵੀ ਇਹ ਸਮਾਨ ਇੱਥੇ ਰੱਖ ਦੇ, ਪੱਖਾ ਇੱਥੇ ਰੱਖ ਦੇ, ਪਾਣੀ ਇੱਥੇ ਰੱਖ ਦੇ, ਠੀਕ ਆ? ਰੱਖਣਾ mettere। Italian ਦੇ ਵਿੱਚ ਆਪਾਂ ਵਰਬ ਦੀ ਫਾਰਮ, ਕਿਰਿਆ, ਵਰਬ ਯੂਜ਼ ਕਰਾਂਗੇ mettere ਰੱਖਣੇ ਲਈ। ਅੱਗੇ ਹੈਗਾ ਹਟਾਉਣਾ, ਕਿਸੇ ਚੀਜ਼ ਨੂੰ ਕਿਸੇ ਦੀ ਜਗ੍ਹਾ ਤੋਂ ਹਟਾਉਣਾ। ਮੈਂ ਕਹਾਂ ਵੀ ਇਹ ਪੈਨ ਇੱਥੇ ਪਿਆ ਵੀ ਇਹਨੂੰ ਹਟਾ ਦਿਓ ਇੱਥੋਂ, ਠੀਕ ਆ? ਪਾਣੀ ਦਾ ਗਲਾਸ ਹਟਾ ਦਿਓ, ਨੁਤੈਲਾ ਹਟਾ ਦਿਓ, ਫਲਾਣਾ ਹਟਾ ਦਿਓ, ਜੂਸ ਹਟਾ ਦਿਓ, ਠੀਕ ਆ? ਹਟਾਣਾ ਨੂੰ ਕਹਿੰਦੇ ਆ togliere, togliere। ਹੁਣ ਇੱਕ ਮੈਂ ਤੇ ਹੋਰ ਵਰਬ ਦੀ ਫਾਰਮ ਐਡ ਕਰਨਾ, ਮੈਂ ਉਹ ਲਿਖੀ ਨਹੀਂ ਹੈਗੀ। ਆ ਹੈਗੀ ਆ togliere। ਜੇ ਆਪਾਂ ਇਹਨੂੰ ਯੂਜ਼ ਕਰਨਾ ਹੈਗਾ ਕੱਟਣ ਦੀ ਚੀਜ਼ ਕੱਟਣੀ ਆ, ਠੀਕ ਆ? ਕੱਟ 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 ਪੜਦੇ ਹੁੰਦੇ ਸੀ ਨਾ, ਕੱਟਣਾ, ਉਹ ਹੈਗੀ ਆ tagliere। ਇਹ ਹੈਗੀ ਓ ਨਾਲ, ਓ ਦੀ ਜਗ੍ਹਾ ਕੱਟਣ ਲਈ ਆਪਾਂ ਯੂਜ਼ ਕਰਨੀ ਤਾਂ ਉੱਥੇ ਲਾ ਲੈਣਾ ਏ, tagliere। ਓ ਏ ਦਾ ਦੇਖੋ ਮਾਈਨਰ ਜਿਹਾ ਡਿਫਰੈਂਸ ਆ, togliere, tagliere, ਠੀਕ ਆ? ਅੱਗੇ ਹੈਗਾ ਚੜ੍ਹਨਾ, ਪੌੜੀ ਤੇ ਚੜ੍ਹਨਾ, ਕਿਸੇ ਚੀਜ਼ ਤੇ ਚੜ੍ਹਨਾ, ਉਹਨੂੰ ਕਹਿੰਦੇ salire। ਆਪਣੇ ਮਕਾਮ ਦੇ ਵਿੱਚ ਉੱਚਾ ਚੜ੍ਹਨਾ, ਵਧੀਆ ਕੰਮ ਲੈਣਾ, ਚੜ੍ਹਾਈ ਹੋਣੀ, ਠੀਕ ਆ? ਪਰਮਾਤਮਾ ਹਰੇਕ ਦੀ ਚੜ੍ਹਾਈ ਕਰੇ ਸੱਚੇ ਪਾਤਸ਼ਾਹ। ਬਾਹਰ ਦੇ ਮੁਲਕਾਂ 'ਚ ਆਪਾਂ ਬੈਠੇ ਆ, ਵਾਹਿਗੁਰੂ ਹਰੇਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੀ ਸੁੱਖ ਮੰਗਿਆ ਕਰੋ। ਚੜ੍ਹਨਾ salire। ਅੱਗੇ ਹੈਗਾ ਹੇਠਾਂ ਉਤਰਨਾ। ਚੜ੍ਹਨਾ ਤਾਂ ਆਪਾਂ ਪੜ੍ਹ ਲਿਆ salire, ਹੁਣ ਆਪਾਂ ਥੱਲੇ ਵੀ ਤਾਂ ਆਉਣਾ ਹੀ ਹੈ ਨਾ, ਪੌੜੀਆਂ ਚੜ੍ਹ ਕੇ ਘਰ ਨੂੰ ਆਪਣੇ ਵਾਪਸ ਆਉਣਾ, ਉਹਨੂੰ ਕਹਿੰਦੇ ਹੇਠਾਂ ਆਉਣਾ। ਤੇ ਹੈਗੇ scendere, ਪਹੁੰਚਣਾ, ਅਰਾਈਵ। ਇੰਗਲਿਸ਼ ਹੈਗੀ ਨਾ ਵਰਬ ਦੀ ਫਾਰਮ ਅਰਾਈਵ, ਅਰਾਈਵ ਦੇ ਨਾਲ ਇਹ ਮਿਲਦੀ ਜੁਲਦੀ ਆ, ਠੀਕ ਆ? ਥੋੜਾ ਜਿਹਾ ਆਪਾਂ ਲਾਈ ਅਰਾਈਵ ਨੂੰ ਆਪਾਂ ਟਵਿਸਟ ਕਰ ਦੇਣਾ, ਮਾੜਾ ਜਿਹਾ ਤੁੜਕਾ ਲਾ ਦੇਣਾ ਪੰਜਾਬੀ। ਪਹੁੰਚਣਾ ਅਰਾਈਵ, ਇਟਾਲੀਅਨ ਦੇ ਵਿੱਚ ਬੋਲਾਂਗੇ arrivare। Arrivare ਪਹੁੰਚਣਾ। ਰਵਾਨਾ ਹੋਣਾ, ਕਿਸੇ ਜਗ੍ਹਾ ਤੋਂ ਜਾਣਾ, ਠੀਕ ਆ, ਆਪਣੀ ਯਾਤਰਾ ਦੇ ਲਈ। Partire, ਅੰਦਰ ਜਾਣਾ, ਐਂਟਰ ਕਰਨਾ ਕਿਸੇ ਚੀਜ਼। ਇੰਗਲਿਸ਼ ਵਰਬ ਦੀ ਫਾਰਮ ਹੈਗੀ ਨਾ ਐਂਟਰ, ਠੀਕ ਆ? ਆਪਾਂ ਇੰਗਲਿਸ਼ ਕਹਿੰਦੇ ਐਂਟਰ, ਅੰਦਰ ਜਾਣਾ, ਇਟਾਲੀਅਨ ਦੇ ਵਿੱਚ ਬੋਲਦੇ ਹੈਗੇ entrare। ਅੱਗੇ ਹੈਗਾ ਬਾਹਰ ਜਾਣਾ। ਅੰਦਰ ਜਾਣਾ ਤਾਂ ਹੋ ਗਿਆ entrare, ਬਾਹਰ ਜਾਣਾ ਨੂੰ ਹੁਣ ਉਹ ਵੀ ਸਾਨੂੰ ਪਤਾ ਹੋਣਾ ਚਾਹੀਦਾ। ਬਾਹਰ ਜਾਣਾ ਨੂੰ ਕਹਿੰਦੇ ਹੈਗੇ uscire। Uscire, entrare, uscire। ਚੇਤਾ ਰੱਖਿਆ ਕਰੋ ਵਰਬ ਦੀਆਂ ਫਾਰਮਾਂ। ਰਹਿਣਾ, ਕਿਸੇ ਚੀਜ਼ ਕਿਸੇ ਜਗ੍ਹਾ ਤੇ ਰਹਿਣਾ, ਸਟੇ ਰਹਿਣਾ, ਸਟੇ ਹੁੰਦਾ ਰਹਿਣਾ ਇੰਗਲਿਸ਼। ਇਟਾਲੀਅਨ ਦੇ ਵਿੱਚ ਬੋਲਾਂਗੇ ਆਪਾਂ restare, ਜਾਂ ਫਿਰ ਇਕੱਲਾ stare ਵੀ ਬੋਲ ਸਕਦੇ ਆ। ਚੰਗਾ ਲੱਗਣਾ, ਪਸੰਦ ਆਣੀ ਕੋਈ ਚੀਜ਼, ਉਹਨੂੰ ਇਟਾਲੀਅਨ ਦੇ ਵਿੱਚ ਬੋਲਾਂਗੇ piacere।
Piacere, sorry, piacere। ਅੱਗੇ ਹੈਗਾ ਖੋਲਣਾ, ਕੋਈ ਚੀਜ਼ ਖੋਲਣੀ, ਓਪਨ ਕਰਨੀ ਕੋਈ ਚੀਜ਼, ਉਹਨੂੰ ਇਟਾਲੀਅਨ ਦੇ ਵਿੱਚ ਬੋਲਾਂਗੇ aprire। ਹੁਣ ਖੋਲਣ ਦੀ ਤਾਂ ਆਪਾਂ ਪੜ੍ਹਦੇ aprire, ਹੁਣ ਆਪਾਂ ਨੂੰ ਬੰਦ ਕਰਨ ਦੀ ਵੀ ਆਣੀ ਚਾਹੀਦੀ, ਮਤਲਬ ਕਲੋਜ਼ ਕਰਨ ਦੀ ਵੀ ਆਣੀ ਚਾਹੀਦੀ ਹੈ ਇਟਾਲੀਅਨ। ਹੁਣ ਕਲੋਜ਼ ਕਰਨ ਨੂੰ ਕੀ ਕਹਿੰਦੇ ਆ? Chiudere। ਖੋਲਣਾ aprire, ਬੰਦ ਕਰਨਾ chiudere। ਸਾਫ਼ ਕਰਨਾ ਕਿਸੇ ਚੀਜ਼ ਨੂੰ, ਕਲੀਨ ਕਰਨਾ, ਉਹਨੂੰ ਇਟਾਲੀਅਨ ਦੇ ਵਿੱਚ ਬੋਲਦੇ ਹੈਗੇ pulire। Pulire, ਸਾਫ਼ ਕਰਨਾ। ਇੱਥੇ ਬਹੁਤੇ ਭੈਣ ਭਰਾ ਸਫਾਈ ਦਾ ਕੰਮ ਕਰਦੇ ਹੋ ਤੇ ਸੋਹਣੇ ਪੈਸੇ ਸਫਾਈ ਦੇ ਕੰਮ ਦੇ ਵਿੱਚ, ਦਸ ਯੂਰੋ ਘੰਟੇ ਦੇ ਮਿਲ ਜਾਂਦੇ ਆ ਰੋਮਾ ਦੇ ਵਿੱਚ। ਅੱਗੇ ਹੈਗਾ ਗੱਡੀ ਚਲਾਉਣਾ, ਡਰਾਈਵ ਕਰਨਾ, ਡਰਾਈਵ, ਡਰੋਵ, ਡਰਿਵਨ, ਵਰਬ ਦੀ ਫਾਰਮ ਇੰਗਲਿਸ਼। ਔਰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Guidare, guidare। ਹੁਣ ਆਪਾਂ ਇੱਕ ਵਾਰੀ ਫੇਰ ਸਾਰੀਆਂ ਵਰਬਾਂ ਰਿਪੀਟ ਕਰਾਂਗੇ। ਜੇ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਜਾ ਕੇ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆ ਜਾਵੇ ਤੇ ਤੁਸੀਂ ਇਟਾਲੀਅਨ ਸਿੱਖ ਸਕੋ। ਸੋ ਇੱਕ ਹੋਰ ਇਨਫੋਰਮੇਸ਼ਨ ਦੇ ਰਹਾਂ, ਜਿਨ੍ਹਾਂ ਨੇ ਵੀ ਹਾਲੇ ਤੱਕ ਸਾਡੇ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਇੱਥੇ ਇਟਲੀ ਦੀਆਂ ਖਬਰਾਂ ਵੀ ਮੈਂ ਡੇਲੀ ਉੱਥੇ ਦਿੰਨੀ ਆ, ਸੋ ਪਲੀਜ਼ ਮੈਨੂੰ ਉੱਥੇ ਜਾ ਕੇ ਵੀ ਜ਼ਰੂਰ ਫੋਲੋ ਕਰ ਲਓ ਤੇ ਰੋਜ਼ ਵੀਡੀਓ ਦੇਖਿਆ ਕਰੋ ਉੱਥੇ। ਹਾਂਜੀ, ਆਪਾਂ ਇੱਕ ਵਾਰੀ ਫਿਰ ਰਿਪੀਟ ਕਰਦੇ ਹਾਂ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਜਨਮ ਲੈਣਾ nascere, ਪਿਆਰ ਕਰਨਾ amare, ਨਫ਼ਰਤ ਕਰਨਾ odiare, ਮਰਨਾ morire, ਰਹਿਣਾ vivere, ਬੁਲਾਉਣਾ chiamare, ਜਵਾਬ ਦੇਣਾ rispondere, ਪੁੱਛਣਾ domandare, ਲੱਭਣਾ trovare, ਗਵਾਉਣਾ ਜਾਂ ਫਿਰ ਹਾਰਨਾ perdere, ਲੈਣਾ prendere, ਦੇਣਾ dare, ਲਿਆਉਣਾ portare, ਰੱਖਣਾ mettere, ਹਟਾਉਣਾ togliere, ਚੜ੍ਹਨਾ salire, ਹੇਠਾਂ ਆਉਣਾ scendere, ਪਹੁੰਚਣਾ arrivare, ਰਵਾਨਾ ਹੋਣਾ partire, ਅੰਦਰ ਜਾਣਾ entrare, ਬਾਹਰ ਜਾਣਾ uscire, ਰਹਿਣਾ restare, ਚੰਗਾ ਲੱਗਣਾ piacere, ਖੋਲਣਾ aprire, ਬੰਦ ਕਰਨਾ chiudere, ਸਾਫ਼ ਕਰਨਾ pulire, ਗੱਡੀ ਚਲਾਉਣਾ guidare। ਸੋ ਅੱਜ ਦੀ ਵੀਡੀਓ ਇੰਨੀ ਸੀਗੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀ ਵਰਬਾਂ ਸੌਖੀਆਂ ਲੱਗੀਆਂ ਹੋਣਗੀਆਂ। ਪਹਿਲਾ ਪਾਰਟ ਜ਼ਰੂਰ ਦੇਖਿਓ, ਹੈਗਾ ਸੈਕਿੰਡ ਪਾਰਟ। ਸੋ ਫਟਾਫਟ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਤੇ ਮੈਨੂੰ ਇੰਸਟਾਗ੍ਰਾਮ ਤੇ, ਟਿਕਟੋਕ ਤੇ, ਫੇਸਬੁੱਕ ਤੇ, ਸਾਰੇ ਸੋਸ਼ਲ ਮੀਡੀਆ ਤੇ ਫੋਲੋ ਕਰ ਲਓ। ਲਿੰਕ ਉਹਨਾਂ ਦਾ ਸਾਰਿਆਂ ਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ ਆ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।